ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਖਾਸ ਸ਼ਹਿਰ ਸ੍ਰੀ ਤਰਨਤਾਰਨ ਸਾਹਿਬ ਖੜੇ ਹਾਂ ਆਪਾਂ, ਗੋਇੰਦਵਾਲ ਬਾਈਪਾਸ ਦੇ ਲਾਗੇ BS Gill rotavator ਵਾਲੀ ਗਲੀ, ਵੀਰ ਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ ਆਏ ਤਾਂ ਟੋਟਲ ਚਾਰ ਅੱਜ ਇਹਨਾਂ ਕੋਲ ਪਸ਼ੂ ਵਿਕਾਊ ਆ। ਵੀਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਹਾਰਾਜ ਠੀਕ ਠਾਕ?
ਹਾਂ, ਚੜ੍ਹਦੀ ਕਲਾ ਜੀ।
ਵੀਰ ਸਾਹਿਬ, ਚਾਰ ਅੱਜ ਆਪਣੇ ਕੋਲ ਪਸ਼ੂ ਆ, ਤਿੰਨ ਮੱਝਾਂ ਝੋਟੀਆਂ, ਇੱਕ ਵੈੜ।
ਹਾਂਜੀ, ਇੱਕ ਵੈੜ ਹੈ ਜੀ, ਇੱਕ ਝੋਟੀ ਗੱਭਣ ਆ, ਦੋ ਸੂਈਆਂ ਜੀ ਤਾਜੀ।
ਠੀਕ ਹੈ ਜੀ।
ਹਾਂਜੀ।
ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ। ਇੱਕ ਇਧਰ ਮੋਹਰਾ ਬਰੀਡ ਦੇ ਵਿੱਚ ਝੋਟੀ ਆ।
ਇਹ ਸਵੇਰ ਦੀ ਸੂਈ, ਤੜਕੇ ਦੀ ਭਾਜੀ।
ਤੜਕੇ ਦੀ ਸੂਈ ਆ।
ਹਾਂਜੀ।
ਤੇ ਮਤਲਬ ਬੱਚਾ ਮਗਰ ਦੇ ਬੱਚਾ ਆ, ਕੱਟਾ ਮਗਰ, ਮੇਲ ਕਾਫ ਆ।
ਮਗਰ ਕੱਟਾ ਆ ਗਿਆ ਜੀ।
ਮਗਰ ਇਹਦੇ ਕੱਟਾ, ਠੀਕ ਆ ਜੀ, ਗਿੱਲਾ ਨਾੜੂਆ ਨਾਲ ਆ ਬੱਚੇ ਦੇ। ਇੱਕ ਅੱਧੇ ਡੰਗ ਦੀ ਚਵਾਈ ਹੋਈ ਹੈ ਜੀ।
ਇੱਕੋ ਚਵਾਈ ਹੋਈ ਹੈ ਜੀ ਅਜੇ ਸਵੇਰ ਦੀ।
ਠੀਕ ਹੈ ਜੀ। ਚੋਣ ਚਾਣ ਓਕੇ ਰਿਪੋਰਟ ਆ।
ਬਹੁਤ ਜ਼ਿਆਦੀ, 3 ਕਿਲੋ ਬੋਲਾ ਚ ਆਇਆ।
ਰੇਟ ਤਾਂ ਹਾਂ ਨਾਲ ਕੀ ਕਰਤਾ ਸੀ ਵੀਰੇ?
ਇਹ 88,000 ਦੀ ਭਾਜੀ ਦੇ ਦੇਣੀ।
88,000 ਦੀ ਜੈਸ ਨੂੰ ਆ, 90, 92, 95 ਡਿਮਾਂਡ, 88,000 ਲੈਣ ਦੇਣ।
ਹਾਂਜੀ।
ਇਧਰ ਇੱਕ ਨੀਲੀ ਰਾਵੀ ਦੀ ਝੋਟੀ ਆ, ਪਹਿਲਾ ਸੂਆ ਜੀ।
ਪਹਿਲਾ ਸੂਆ, ਚਾਰ ਦੰਦ ਜੀ।
ਚੌਗੀ ਚਾਰ ਦੰਦ ਕੱਟੀ ਆ, ਮਗਰ ਵੀ ਇਹਦੇ ਕੱਟੀ ਆ, ਠੀਕ ਆ ਜੀ।
ਮਗਰ ਵੀ ਕੱਟੀ ਆਈ, 4 ਦਿਨ ਦੀ ਇਹ ਸੂਈ ਜੇ।
ਹਾਂ, ਆਹ ਦੇਖੋ ਜੀ, ਆਹ ਦੇਖੋ, ਆਹ ਲੈ, ਠੀਕ ਆ।
7 ਲੀਟਰ ਬੋਲੀ ਜੇ।
ਸੋ ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਮਗਰ ਵੀ ਕੱਟੀ ਆ। ਇਹ ਭਾਜੀ ਕੀ ਰੇਟ, ਕੀ ਡਿਮਾਂਡ?
ਇਹ ਭਾਜੀ ਜੈਸ ਨੂੰ 85 ਦੀ ਦੇਣੀ।
ਲਓ ਜੀ, 85,000 ਦੀ ਆ, ਚਾਰਾਂ ਦਿਨਾਂ ਦੀ ਸੂਈ ਆ, 7 ਲੀਟਰ ਇਹਦੇ ਥੱਲੇ ਬੌਲੀ, ਮਗਰ ਕੱਟੀ ਆ ਨੀਲੀ ਰਾਵੀ ਦੀ।
ਸੂਈ ਹੈ, ਮਗਰ ਕੱਟੀ ਜੇ, ਨੀਲੀ ਰਾਵੀ।
ਐਂਡ ਦੇ ਵਿੱਚ ਦਿਖਾਵਾਂਗੇ ਜਿਹੜੀ ਮਗਰ ਕੱਟੀ ਇਹਦੇ, ਠੀਕ ਆ ਜੀ। ਇੱਧਰ ਇੱਕ ਤੁਹਾਨੂੰ ਆਪਾਂ ਹੋਰ ਝੋਟੀ ਵਿਖਾ ਦਿੰਨੇ ਆ। ਇਹ ਗੱਭਣ ਆ, ਦੂਜਾ ਸੂਆ ਸੂਣਾ ਜੀ।
ਇਹ ਦੂਸਰਾ ਸੂਆ ਸੂਣਾ ਜੀ, ਕੋਈ 5-7 ਦਿਨ 8 ਦਿਨ ਲੈ ਸਕਦੀ ਹੈ ਜੀ।
ਠੀਕ ਆ। ਲਓ ਜੀ, 5 ਲੈ ਜੇ, 7 ਲੈ ਜੇ, ਠੀਕ ਆ ਜੀ।
ਹਾਂਜੀ,
ਹਫਤੇ ਦੇ ਵਿੱਚ ਵਿੱਚ ਆਈਡੀਆ ਰੱਖਿਓ ਤੁਸੀਂ ਵੀ, ਹਫਤੇ ਦੇ ਵਿੱਚ ਵਿੱਚ ਆਈ ਖਲੋਤੀ ਆ।
ਹਫਤਾ ਲੈ ਜਾਓ ਖੁੱਲਾ ਜੀ।
ਸਿੰਗ ਛੋਟਾ, ਦੂਜਾ ਸੂਆ, ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ ਹੈ ਜੀ।
ਹਾਂਜੀ, ਕੋਈ ਸਭ ਗਰੰਟੀ ਹੈ ਜੀ ਉਹਦੀ।
ਤੇ ਭਾਜੀ ਇਹ ਗੱਭਣ ਝੋਟੀ ਕਿੰਨੇ ਦੀ ਜਾਊ ਅੱਜ?
ਇਹ 85,000 ਦੀ ਭਾਜੀ ਜੈਸ ਨੂੰ ਯਾਰ।
85,000 ਦੀ।
ਹਾਂਜੀ,
ਬਾਕੀ ਕੋਈ ਵੀ ਭਰਾ ਵਿਜ਼ਿਟ ਕਰਦਾ, ਠੀਕ ਹੈ ਜੀ, ਸੌਦਾ ਕਰੋਗੇ, ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ ਮੌਕੇ ਤੇ। ਇੱਧਰ ਇੱਕ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਜਰਸੀ ਅੰਗ ਦੇ ਵਿੱਚ ਵੈੜ ਆ, ਸੂਆ ਦੂਜਾ ਸੂਈ ਆ ਭਾਜੀ ਇਹ।
ਦੂਸਰਾ ਸੂਆ ਸੂਈ ਹੈ, ਅੱਜ ਇਹਨੂੰ 4 ਦਿਨ ਹੋਏ ਸੂਈ ਨੂੰ ਜੀ।
4 ਦਿਨ ਹੀ ਹੋ ਗਏ ਆ, ਮਗਰ ਇਹਦੇ ਵੀ ਵੱਛੀ ਆ, ਠੀਕ ਆ।
ਵੱਛੀ ਆ ਗਈ ਜੇ।
ਇਹ ਇਸ ਵਕਤ ਕਿੰਨੇ ਕੁ ਬੋਲੇ ਤੇ ਆ?
ਇਹ ਭਾਜੀ 18 ਲੀਟਰ ਬੋਲਾ ਖੁੱਲਾ ਡੁੱਲਾ ਜੀ।
ਲਓ ਜੀ, 18 ਲੀਟਰ ਬੋਲਾ ਖੁੱਲਾ ਡੁੱਲਾ, ਥੋੜਾ ਸੂਸਵਾ ਦੇ ਵਿੱਚ ਆ।
ਹਾਂਜੀ, ਜਰਸੀ ਨਸਲ ਦੀ।
ਹਾਈਟ ਕੱਦ ਵੈੜ ਦਾ ਚੰਗਾ, ਨਾ ਬਹੁਤੀ ਵੱਡੀ ਤੇ ਨਾ ਹੀ ਨਿੱਕੀ ਆ, ਠੀਕ ਆ ਜੀ।
ਹਾਂਜੀ,
ਵਿਚਲਾ ਮੇਲ ਆ ਵੈੜਾਂ ਦੇ ਵਿੱਚ ਜਿਵੇਂ ਆਪਾਂ ਵੇਖਦੇ ਆ, ਤੇ 18 ਤੋਂ ਪਲੱਸ ਪਲੱਸ ਦੇ ਥੱਲੇ ਇਸ ਵਕਤ ਬੌਲੀ।
ਬੋਲੀ ਚ ਸਟਾਰਟ ਹੈ।
ਜੈਸ ਨੂੰ ਕਿੰਨੇ ਦੀ ਕਰਤੀ ਵੀਰੇ?
ਇਹ ਭਾਜੀ 55,000 ਦੀ ਜੈਸ ਨੂੰ ਜੀ।
ਸਿਰਫ 55,000 ਦੀ ਜੈਸ ਨੂੰ। ਇੱਕ ਐਂਡ ਦੇ ਵਿੱਚ ਆਪਾਂ ਕੱਟੀ ਵਿਖਾ ਦਿੰਨੇ ਆ ਜਿਹੜੀ ਨੀਲੀ ਰਾਵੀ ਦੀ ਆ ਝੋਟੀ ਵੇਖੀ ਸੀ ਤੁਸੀਂ, ਇਹਦਾ ਬੱਚਾ ਤੁਹਾਨੂੰ ਵਿਖਾਉਣੇ ਆ, ਬਹੁਤ ਟੌਪ ਕਲਾਸ ਦਾ ਮਗਰ ਬੱਚਾ।
ਹਾਂਜੀ,
ਕੱਟੀ ਮੇਰਾ ਭਰਾ ਇੱਧਰ ਚੈੱਕ ਕਰਾ ਦਿਓ, ਠੀਕ ਆ ਜੀ। ਨੀਲੀ ਰਾਵੀ ਦੀ ਕੱਟੀ ਆ, ਟੇਢਾ ਕੱਟ ਜਿਹੜਾ ਮਿਲਦਾ ਬੜਾ ਘੱਟ। ਆਹ ਵੇਖੋ, ਠੀਕ ਆ, ਕਰੋ ਚੈੱਕ। ਬਹੁਤ ਖੂਬਸੂਰਤ ਅੱਜ ਚੌਂਕ ਦਿਨਾਂ ਦਾ ਬੱਚਾ ਆ, ਚੌਵਾਂ ਕੁ ਦਿਨਾਂ ਦਾ ਬੱਚਾ, ਚਾਰਾਂ ਦਿਨਾਂ ਦੀ ਸੂਈ ਆ, ਪਹਿਲਾ ਸੂਆ ਝੋਟੀ, ਬੜੀ ਸ਼ਰੀਫ ਤੇ ਸੀਲ ਝੋਟੀ ਆ।
ਇਹ 4-4 ਦਿਨਾਂ ਦੀ ਜੇ। ਹਾਂਜੀ, ਬਹੁਤ ਹੀ ਜ਼ਿਆਦਾ ਠੰਡੀ ਹੈ ਜੀ।
ਬੱਚਾ ਛੱਡੋ ਭਾਵੇਂ ਨਾ ਛੱਡੋ, ਇਤਨੇ ਥੱਲੇ ਬਹਿ ਜਾਓ, ਠੀਕ ਆ।
ਫੇਰ ਜਿੱਦਾਂ ਜਿੱਦਾਂ ਮਰਜ਼ੀ ਆ ਜਾਓ।
ਇੱਕ ਵੀਰ ਸਾਹਿਬ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਆਪਣਾ ਨੰਬਰ ਭਾਜੀ 9465 07372।
ਹਾਂਜੀ, ਠੀਕ ਆ ਜੀ।
ਹਾਂਜੀ,
ਲਓ ਵੀ ਇਹ ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤਾ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।
ਸਤਿ।